ਤਰ੍ਹਾਂ ਕਰ ਲਿਆ ਤੇ ਮੁਫਤ ਦੇ ਪੈਸੇ।
ਫੁੱਦੂ ਸਮਝਿਆ, ਫੁੱਦੂ।
ਹਾਂ, ਵੀ ਸਾਡਾ ਅਸੀਂ ਇਸ ਤਰ੍ਹਾਂ ਇਕੱਠੇ ਕਰੀ ਜਾਂਦੇ ਆ।
ਬਸ।
ਤੇ ਪਰ ਗਲਤ ਗੱਲ ਹੈ ਨਾ ਪਰ।
ਨਾਲੇ ਜਿੰਨੇ ਸਰ- ਸਰਦਾਰ ਜਿੰਨੇ ਜਿਹਨੂੰ ਪੱਕੀ ਪਕਾਈ ਮਿਲ ਜੇ, ਉਹਨੇ ਚੁੱਲ੍ਹੇ 'ਚ ਸਿਰ ਮਾਰਨ ਦੀ ਕੀ ਲੋੜ ਆ?
ਬਿਲਕੁਲ ਬਿਲਕੁਲ।
ਉਹਨੂੰ ਧੂੰਆਂ ਅੱਖਾਂ 'ਚ ਪਾਉਣ ਦੀ ਕੀ ਲੋੜ ਆ?
ਬਿਲਕੁਲ ਬਿਲਕੁਲ।
ਜਿਹਨੂੰ ਪੱਕੀਆਂ ਪਕਾਈਆਂ, ਜਿਹਦੀ ਤਲੀ ਦੇ ਪੰਜ ਸੱਤ ਆ ਗਈਆਂ, ਉਹਨੇ ਢੂਆ ਮਾਰਨਾ ਕੰਮ ਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਜਦੋਂ ਦੁਪਹਿਰ ਚੜੂਗੀ ਫਿਰ ਚਾਹ ਨੂੰ ਤੁਰ ਪਊਗਾ, ਚਾਹ ਵੀ ਆਪੇ ਕਿਸੇ ਗਲਾਸ 'ਚ ਪਾ ਦੇਣੀ ਵੀ ਚੜ੍ਹਦੀ ਕਲਾ।
ਹਾਂ, ਤੇ ਬਸ।
ਉਹਨੂੰ ਵੀ ਲੋੜ ਹੈ ਚੁੱਲ੍ਹੇ ਨਾਲ ਮੱਥਾ ਮਾਰ।
ਆ ਤੇ ਬਾਹਰ ਪੰਜ ਸੱਤ ਮਿਲ ਜਾਣੇ ਆ ਯਾਰ ਨਸ਼ੇੜੀ ਮਿਲ ਜਾਣੇ ਬਾਹਰ, ਤੇ ਉਹਨਾਂ ਨਾਲ ਬੈਠੇ ਰਹਿਣਾ।
ਬਸ ਬਸ।
ਆ ਤੇ ਮ, ਵੇਲੇ ਕੋਲੇ ਆਸੇ ਪਾਸੇ ਕਿਤੇ ਗੁਰਦੁਆਰੇ ਦੇ ਬਾਹਰ ਖੜ ਜਾਂਦੇ ਆ, ਕਿਤੇ ਜਾ ਕੇ ਕਦੀ ਕਿਤੇ ਖੜ ਜਾਂਦੇ ਆ।
ਨਹੀਂ ਗੁਰਦੁਆਰੇ ਤੇ ਚਲੋ ਔਖਾ ਨਾ, ਗੁਰਦੁਆਰੇ ਚ ਅਗਲੇ ਇੱਕ ਦਿਨ ਸਿਆਣ ਲੈਂਦੇ, ਅਗਲੇ ਦਿਨ ਸਿਆਣ ਲੈਂਦੇ।
ਨਹੀਂ ਨਹੀਂ ਆਹੋ, ਵੀ ਜਿਹੜੇ ਮੰਗਣ ਤੁਰ ਪੈਂਦੇ ਆ ਕਈ ਆ ਨਾ, ਡਿਊਟੀਆਂ ਲਾਈਆਂ ਇਹ ਚ ਬਾਹਰੋਂ ਸਾਡੇ ਉਹ ਬਾਬਾ ਸਾਹਿਬ ਉਹ ਚੱਲ ਜਾਂਦੇ ਥ੍ਰੀ ਵੀਲਰ ਤੇ ਦਸ ਰੁਪਏ ਦੇ ਕੇ ਤੇ ਉੱਥੇ ਬਾਹਰ ਜਾ ਕੇ ਪੈਸੇ ਮੰਗੀ ਜਾਂਦੇ ਗੱਡੀਆਂ ਵਾਲਿਆਂ ਕੋਲ।
ਗਲੀ ਵਾਲੇ। ਬਸ।
ਐਤਵਾਰ ਉੱਥੇ ਤੇ ਇੰਨੀ ਭੀੜ ਹੁੰਦੀ ਬਾਹਰ।
ਪਰ ਗਲਤ ਗੱਲ ਹੈ, ਮੰਗਣਾ ਮਾੜੀ ਗੱਲ ਹੈ।
ਮੰਗਣ ਵਾਲੇ ਤੋਂ ਦਓ ਕੱਖ ਨਾ ਦੇ, ਨੰਗੋ ਪੈਰੀ ਚਪਲਾ ਜ਼ਰੂਰ ਲੈ ਲਓ।
ਠੀਕ ਹੈ ਜੀ, ਆਹ ਗੱਲ ਅਸੀਂ ਨੋਟ ਕਰ ਲਈ ਹੈ ਜੀ ਬੱਠੀ ਵੀਰ ਦੀ, ਤੇ ਅੱਗੇ ਵੀ ਤੁਹਾਨੂੰ ਸੁਣਾਈ ਬੱਠੀ ਦੀ ਮੀਟਿੰਗ। ਪਰ ਅੱਜ ਵੇਖੋ, ਇੱਕ ਲੱਤ ਨਾਲ ਬੰਦਾ ਆਪਣਾ ਸਾਰੇ ਕੰਮ ਕਰੀ ਫਿਰਦਾ, ਇੱਕ ਲੱਤ ਨਾਲ। ਉਹ ਵੇਖੋ ਆ ਬੱਠੀ ਦੇ ਭਾਣਜੇ ਵੇ ਸਾਹਣ ਜੱਟ ਕਿਹੜੇ ਕਿਹੜੇ ਆ।
ਇਹ ਸੁੱਖ ਹੈ ਨਾ ਜਿਹੜਾ ਸੁੱਖ, ਸੁੱਖ ਕੋਈ ਉਮਰ ਨਹੀਂ ਰਹਿੰਦਾ।
ਹਾਂ, ਨਹੀਂ ਹੈ।
ਠੀਕ ਹੈ ਨਾ? ਮੇਰਾ ਹੁਣ ਮੁੰਡਾ ਬਾਹਰ ਗਿਆ, ਮੈਂ ਦੁਕਾਨ ਤੇ ਬੈਠਾ ਤੇ ਮੇਰੇ ਕੋਲੋਂ ਛੇ ਲੱਖ ਰੁਪਈਆ ਰੁੜ ਗਿਆ, ਉਸ ਤਰ੍ਹਾਂ ਘਾਟਾ ਵਾਧਾ ਹੋ ਗਿਆ। ਰੁੜਨ ਦੇ ਨਾਲ ਮੇਰੇ ਘਰਦਿਆਂ ਨੇ ਮੈਨੂੰ ਕਦੀ ਨਹੀਂ ਆਖਿਆ ਵੀ ਪੈਸੇ ਗਏ ਕਿੱਥੇ। ਜੇ ਮੰਨ ਲਾ ਉਹ ਚਿੜ ਚਿੜ ਕਰੀ ਜਾਣ ਤਾਂ ਟੈਨਸ਼ਨ ਵੱਖਰੀ ਰਹਿਣੀ ਆ ਵੀ ਯਾਰ ਉਹ ਮੇਰਾ ਛੇ ਲੱਖ ਰੁੜ ਗਿਆ।
ਇਹ ਵੀ ਗੱਲ।
ਉਹ ਮੁੰਡੇ ਦੀ ਮਾਂ ਨੇ ਇਹ ਗੱਲ ਕਹੀ ਆ ਵੀ ਜੇ ਸਮੈਕ ਪੀ ਲੈਂਦਾ ਛੇ ਲੱਖ ਦੀ, ਫਿਰ ਇਹਨੇ ਵੀ ਨਹੀਂ ਰਹਿਣਾ ਤੇ ਛੇ ਲੱਖ ਵੀ ਨਹੀਂ ਰਹਿਣਾ।
ਬਿਲਕੁਲ।
ਇਹ ਤੁਹਾਨੂੰ ਸਾਹਮਣੇ ਹੈਗਾ ਨਾ ਆਪਣੇ।
ਹੂੰ ਹੂੰ
ਛੇ ਲੱਖ ਰੋੜਨ ਵਾਲਾ ਰੁੜ ਗਿਆ, ਖਾਏਗਾ ਉਹਨਾਂ ਚਲੇ ਗਿਆ, ਕੋਈ ਨਹੀਂ।
ਹੂੰ।
ਅੱਜ ਨਹੀਂ ਕੱਲ ਨਹੀਂ, ਅੱਗੋਂ ਸਾਥ ਨਾ ਦੇ। ਜਦੋਂ ਕੁੜੀ ਮੁੰਡਾ ਆਪਣਾ ਬੋਲੀ ਗਿਆ, ਉਹਦੇ ਵਿੱਚ ਤੇਰਾ ਵੀ ਦਿਲ ਟੁੱਟ ਜਾਣਾ ਤੇ ਬੰਦੇ ਨੇ ਆਪੇ ਆਟੋਮੈਟਿਕ ਢਹਿ ਜਾਣਾ ਚਲੇ।
ਆਹੋ, ਨਸ਼ੇ ਕਰੀ ਜਾਂਦੇ ਕੰਮ ਨਸ਼ਾ ਹੋ ਗਿਆ।
ਸਹੀ ਗੱਲ।
ਪਰਿਵਾਰ ਆਓ ਸਹੀ ਹੋਇਆ, ਆਪਣੇ ਬੱਚੇ ਸਹੀ ਹੋਣਗੇ।
ਬਸ ਜਦੋਂ ਉਹਨਾਂ ਨੇ ਹੌਸਲਾ ਦੇਤਾ ਵੀ ਬਾਅਦ ਫਿਰ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਬੰਦਾ ਮਰ ਜੂ, ਕਿਵੇਂ ਮਰੂਗਾ, ਕਦੇ ਵੀ ਨਹੀਂ। ਜਨਾਨੀ ਦੇ ਕੰਮ ਹੀ ਆ ਸੰਭਾਲਣਾ, ਜਨਾਨੀ ਦੇ ਕੰਮ ਹੀ ਆ, ਬੰਦੇ ਨੂੰ ਜਿਸ ਤਰ੍ਹਾਂ ਮਰਜ਼ੀ ਉਹ ਕਰ ਸਕਦੀ ਹੈ।
ਕੁੱਲ ਮਿਲਾ ਕੇ ਬੰਦੇ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ, ਆਪਣੀ ਮਿਹਨਤ ਤੇ ਲੱਗੇ ਰਹਿਣਾ ਚਾਹੀਦਾ।
ਮੇਰੀ ਜਦੋਂ ਆਹ ਲੱਤਾਂ ਕੱਟੀਆਂ ਕੱਟੀ ਗਈ, ਇਹਨਾਂ ਨੂੰ ਡਾਕਟਰ ਨੇ ਇੱਕ ਨੇ ਆਖਿਆ, ਮੈਂ ਕਿਹਾ ਮੈਂ ਅੱਜ ਚਾਹਾਂ ਤਾਂ ਮੈਂ ਤੇਰੇ ਇੱਥੇ ਜੋ ਮਰਜ਼ੀ ਕਰ ਸਕਦਾ, ਤੈਨੂੰ ਮੈਂ ਕਰਵਾ ਸਕਦਾ।
ਹੂੰ। ਕਿੰਨੀ ਉਮਰ ਚ ਹੋਇਆ ਸੀ ਤੇਰੀ ਇਹ ਲੱਤ ਕੱਟੀ ਗਈ?
ਇਹ ਆਪਣਾ ਜਦੋਂ ਮੈਂ ਲੱਗੇ ਉਦੋਂ ਮੇਰੀ ਲੱਤ ਕੱਟੀ ਗਈ ਤੇ ਜਦੋਂ
ਨਹੀਂ ਨਹੀਂ ਤੇਰੀ ਲੱਤਾਂ ਪਹਿਲਾਂ
ਕੀ ਬਾਤ ਥੱਲੇ ਆ ਗਈ?
ਕਾਰਗਿਲ ਦੀ ਆਹੋ।
ਬਿਲਕੁਲ ਠੀਕ ਸੀ? ਕਿਹੜੇ ਸਾਲ ਚ ਕੱਟੀਆਂ ਗਈਆਂ?
ਇਹ ਜਦੋਂ ਆ ਕਾਰਗਿਲ
ਉਹ ਉੱਨੀ ਸੌ ਨੜਿੰਨਵੇਂ ਸੀ।
ਤੇ ਕੀ ਇਹਦੇ ਲੱਤ ਕੀ ਹੋਇਆ ਕੀ ਉਦੋਂ?
ਇਹ ਪੱਟ ਮੇਰੇ ਦੋਵੇਂ ਟੁੱਟ ਗਏ, ਮੈਂ ਗੱਡੀ ਚਲਾਉਂਦਾ।
ਅੱਛਾ ਅੱਛਾ।
ਟਰੱਕ?
ਆਹੋ।
ਅੱਛਾ।
ਇਹ ਪੱਟ ਦੋਵੇਂ ਟੁੱਟ ਗਏ ਮੇਰੇ।
ਅੱਛਾ।
ਮੁੜ ਕੇ ਪੈਰ ਕੈਂਸਰ ਹੋ ਗਈ, ਪੈਰ ਖਰਾਬ ਹੋ ਗਿਆ।
ਅੱਛਾ, ਉਹ ਆਪਣੇ ਪੈਰ ਦੇ ਥੱਲੇ ਹੋ ਗਏ, ਥੱਲੇ ਥੱਲੇ ਹੋ ਗਈ ਹੋਣੀ ਹੈ।
ਹਾਂ, ਡਾਕਟਰ ਇੱਥੋਂ ਲੱਤ ਕੱਟਣ ਲੱਗਾ, ਮਾਂ ਨੇ ਡਾਕਟਰ ਸਾਹਿਬ ਇੱਥੋਂ ਕੱਟੋ, ਮੇਰਾ ਬਚਾਓ ਮੈਨੂੰ ਕਿੰਨਾ ਹੁੰਦਾ।
ਫਿਰ ਆਪਣੇ ਡਾਕਟਰਾਂ ਨੇ ਕੱਟੀ?
ਉਹਨੇ ਫਿਰ ਲੱਤ ਵਿਚਾਰੇ ਨੇ ਗੋ- ਗੋਡੇ ਤੋਂ ਤਾਂ ਕੱਟੀ।
ਗੋਡੇ ਤੋਂ ਤਾਂ ਕੱਟੀ।
ਅੱਛਾ,
ਫਿਰ ਉਹਨੇ ਫਿਰੋਜ਼ਪੁਰ।
ਤੇ ਕਿੱਥੋਂ ਕਰਾਇਆ ਇਹ?
ਫਿਰ ਡਾਕਟਰ ਨੇ ਇਹ ਗੱਲ ਕਹੀ, ਹਾਂ ਹਾਂ, ਡਾਕਟਰ ਨੇ ਫਿਰ ਇਹ ਗੱਲ ਕਹੀ, ਉਹਨੇ ਕਿਹਾ ਜੇ ਤੂੰ ਹਿੰਮਤ ਨਾ ਹਾਰੇਗਾ ਤਾਂ ਫਿਰ ਦੁਨੀਆ ਤੇ ਤੈਨੂੰ ਕੱਖ ਨਹੀਂ ਹੁੰਦਾ।
ਸਰਕਾਰੀ ਹਸਪਤਾਲ ਵੀ? ਸਰਕਾਰੀ ਹਸਪਤਾਲ ਵੀ। ਹਾਂਜੀ।
ਜਿੱਦਣ ਤੂੰ ਆਪਣੇ ਆਪ 'ਚ ਟੈਨਸ਼ਨ ਕੋਈ ਲਾ ਗਿਆ ਜਾਂ ਗੱਲਬਾਤ ਹੋ ਗਈ, ਉਦੋਂ ਤੋਂ ਖਤਮ।
ਹੂੰ।
ਅੱਛਾ, ਇਹ ਤੇਰੀ ਉੱਨੀ ਸੌ ਨੜਿਨਵੇਂ ਕਾਰਗਲ ਮਸਲੇ 'ਚ ਤੇ ਕਿਸ ਤਰ੍ਹਾਂ ਟੁੱਟੀ, ਕਿਸ ਤਰ੍ਹਾਂ, ਉਹ ਦੱਸ ਨਾ ਮੈਨੂੰ।
ਕੈਂਸਰ ਹੋ ਗਈ, ਪੈਰ ਖਰਾਬ ਹੋ ਗਏ, ਐਕਸੀਡੈਂਟ ਹੋ ਗਿਆ, ਮੈਂ ਟਰੱਕ ਤੇ ਉਦੋਂ ਬਾਹਰੋਂ ਆਉਂਦਿਆਂ ਮੀਟ ਨਹੀਂ ਖਾਧੀ ਮੈਂ ਵਿੱਚ। ਅੱਛਾ, ਸੇਵਕ ਦਾ। ਹਾਂ, ਕੋਈ ਨੀ, ਮੈਂ ਕਰ ਲਾ ਕੰਮ, ਕਰੋ ਤੁਸੀਂ ਗੱਲਬਾਤ ਨਾਲ।
ਅਗਲੀ ਮਾਰ
ਲਓ ਜੀ, ਬੱਠੀ ਦੇ ਵਿਚਾਰੇ ਦੇ ਭੀੜ ਲੱਗਣੀ ਸ਼ੁਰੂ ਹੋ ਗਈ ਆ। ਚਿਕਨ ਚੁਕਨ ਖਾਣ ਡਿਆ ਆ, ਚਿਕਨ ਲੈਣ ਡਿਆ ਆ, ਉਹਦੇ ਕੋਲ ਟਾਈਮ ਨਹੀਂ ਲੱਗਣ ਡਿਆ। ਤੇ ਉਹ ਪਿੱਛੇ ਇੱਕ ਵੀਰ ਤੰਗ ਹੀ ਕਰਨ ਡਿਆ ਕਿ ਉਹ ਹੋਰ ਹੀ ਪਤਾ ਨਹੀਂ ਪੁੱਠੇ ਕੁੱਤੇ ਨਸ਼ੇ ਕਰਕੇ ਆ ਗਿਆ ਜੀ ਦੁਕਾਨ ਤੇ, ਪਰੇਸ਼ਾਨ ਕਰਨ ਡਿਆ ਨੂੰ। ਉਹ ਪਿੱਛੇ ਲਮਕਿਆ ਫਿਰਦਾ ਜੇ, ਉਹ ਵੇਖੋ ਕੀ ਕਰਨ ਡਿਆ, ਉਹ ਵੇਖੋ, ਉਹ ਸੌਂਦਾ ਜਾਂਦਾ ਜੇ ਪਿੱਛੇ। ਉਹਨੇ ਦੇ ਇੱਥੇ ਡਿੱਗ ਕੇ ਮਰ ਗਿਆ ਤੇ ਇਹਨੂੰ ਸਿਆਪੇ ਨੂੰ ਫੜੂਗਾ। ਉਹ ਵੇਖੋ ਕੀ ਕਰਨ ਡਿਆ ਪਿੱਛੇ, ਰੱਜਿਆ ਨਸ਼ੇ ਨਾਲ। ਆਹ ਹਾਲਾਤ ਜੇ ਲੋਕਾਂ ਦੇ ਸਾਡੇ। ਉਹ ਵਿਚਾਰਾ ਆਪਣੀ ਲੱਤਾਂ ਨਹੀਂ ਹੈਗੀਆਂ ਤੇ ਆਪਣਾ ਕੰਮ ਕਰਨ ਡਿਆ।
ਉਹ ਮਿਹਨਤ ਕਰੀ ਜਾਂਦਾ ਤੇ ਮੈਂ ਉਹ ਬੰਦਾ ਮਿਹਨਤ ਕਰੀ ਜਾਂਦਾ ਇੱਕ,
ਵੇਖੋ ਸਰ, ਉਹ ਬੰਦਾ ਮਿਹਨਤ ਕਰਨ ਡਿਆ ਵਾ, ਲੱਤਾਂ ਹੈ ਨਹੀਂ ਆ
ਤੇ ਉਹ ਦੂਜਾ ਵੇਖ ਲਓ ਵੀ ਉਹ ਫੜ ਕੇ ਖਲੋਤਾ ਹੈ।
ਤੇ ਉਹ ਉਹਦੀਆਂ ਲੱਤਾਂ ਬਾਹਾਂ ਸਹੀ ਸਲਾਮਤ ਆ, ਤੇ ਉਹ ਮੁਫਤ ਲਈ ਜਾਂਦਾ ਮੈਨੂੰ ਇੱਥੇ ਕੋ ਖਵਾ ਪਿਆ ਤੇ ਮੈਂ ਘਰ ਨੂੰ ਜਾਵਾਂ।
ਹਾਂਜੀ ਹਾਂ।
ਤੇ ਜੇ ਇਹਦੇ ਡਿੱਗ ਕੇ ਮਰ ਗਿਆ ਇੱਥੇ ਤੇ
ਹਾਂ, ਤੇ ਫਿਰ ਉਹਦੇ ਨਾਲ ਹੀ ਲੱਗਣਾ ਫਿਰ।
ਆ ਤੇ ਮਾੜੀ ਗੱਲ ਹੈ ਨਾ, ਉਹ ਤੇ ਵਿਚਾਰਾ ਮਿਹਨਤ ਕਰਨ ਡਿਆ ਆਪਣੀ।
ਮਿਹਨਤ ਕਰਨ ਦਿਆ ਵਾ। ਹਾਂਜੀ, ਉਹ ਖਲੋਤਾ ਬਸ ਸੀਖਾਂ ਜਿਹੀਆਂ ਫੜ ਕੇ ਖਲੋਤਾ ਹੈ।
ਉਹ ਵੇਖੋ, ਉਹ ਵਿਚਾਰਾ ਆਪਣੀ ਮਿਹਨਤ ਕਰਨ ਡਿਆ। ਵੇਖੋ ਗਾਹਕਾਂ ਦੀ ਲੱਗੀ ਭੀੜ, ਵਿਚਾਰਾ ਸਾਨੂੰ ਵੀ ਟਾਈਮ ਦੇਣ ਡਿਆ ਵਾ, ਸਾਡੇ ਕੋਲ ਵੀ ਆਉਣ ਡਿਆ ਵਾ, ਤੇ ਇੱਕ ਲੱਤ ਨਾਲ ਆਪਣਾ ਕੰਮ ਕਰਨ ਡਿਆ ਵਾ। ਉਹ ਵੇਖੋ ਕਿਸ ਤਰ੍ਹਾਂ ਚਿਕਨ ਕੱਟ ਕੱਟ ਦੇਣ ਡਿਆ ਤੇ ਉਹ ਇੱਕ ਇਹਨੂੰ ਤੰਗ ਕਰਨ ਡਿਆ। ਉਹ ਵੇਖੋ, ਉਹ ਆਹ ਵਾਲਾ, ਲਓ ਹੁਣ ਇਹਦਾ ਕੀ ਕਰੀਏ ਆਪਾਂ?
ਉਹ ਸੀਖਾਂ ਫੜ ਕੇ ਖਲੋਤਾ ਹੈ।
ਉਹ ਸੀਖਾਂ ਫੜ ਕੇ ਖਲੋਤਾ ਵੀ ਮੈਨੂੰ ਵੀ ਇੱਕ ਅੱਧੀ ਹੱਡੀ ਪਾ ਦੇ। ਸਿੱਧੀ ਗੱਲ ਕੀ, ਹੋਰ ਕੱਲ ਨਹੀਂ ਖਲੋਤਾ। ਆਮ ਹੀ ਆਪਾਂ ਆਮ ਹੀ ਵਹਿਣੇ ਇਹੋ ਜਿਹੇ ਥਾਵਾਂ ਤੇ ਬਾਹਰ ਖਲੋਤੇ ਹੁੰਦੇ ਵੀ ਹੱਡੀ ਸਾਡੇ ਲਈ ਵੀ ਸੁੱਟੋ। ਤੇ ਹੁਣ ਕੀ ਕਰੀਏ ਯਾਰ, ਅਗਲਾ ਵਿਚਾਰਾ ਮਿਹਨਤ ਕਰਨ ਡਿਆ ਤੇ ਇਹੋ ਜਿਹੇ ਫਰੀ ਵਾਲੇ ਵੀ ਆ ਤੁਰੇ ਫਿਰਦੇ ਇੱਥੇ। ਲਓ ਜੀ, ਸਾਡੇ ਭੱਠੀ ਸਾਹਿਬ ਲੈਗ ਲੁੱਕ ਵਗੈਰਾ ਬਣਾਈ ਜਾਂਦੇ ਆ ਤੇ ਪਿੰਡ ਵਾਸੀ ਦੱਸਣਗੇ ਵੀ ਕਿਵੇਂ ਲਾ। ਇਹ ਪਿੰਡ ਵਾਸੀਓ, ਤੁਸੀਂ ਦੱਸੋ ਵੀ ਕਿਵੇਂ ਸਾਡੇ ਬੰਦੇ ਦੀ ਸੇਵਾ ਅਸੀਂ ਚੈਨਲ ਤੇ ਚੜਾਉਣੀ ਆ, ਦੱਸੋ ਵੀ ਕਿਵੇਂ ਸਰਵਿਸ ਹੈ ਮੁੰਡੇ ਦੀ।
ਬਹੁਤ ਵਧੀਆ ਜੀ।
ਵਧੀਆ ਕਰਨ ਦਿਆ ਕੰਮ।
ਹਾਂਜੀ
ਤੇ ਅੱਗੇ ਮੈਂ ਵਿਖਾ ਕੇ ਹਟਿਆ ਵੀ ਛੋਟੀ ਜੀ ਆ ਰੇਹੜੀ ਤੋਂ ਅੱਜ ਵਾਹਿਗੁਰੂ ਦੀ ਕਿਰਪਾ ਤੇ ਸਭ ਵਧੀਆ ਕੀਤਾ ਤੇ ਪਿੰਡ ਵਾਸੀਆਂ ਨੂੰ ਬਹਿਣ ਮੂੰਹ ਲਈ ਮੁੰਡਿਆਂ ਦਾ ਰੁਜ਼ਗਾਰ ਇਹਨੇ ਅੰਦਰ ਬਣਾਇਆ ਤੇ ਵਧੀਆ ਫਰੈਸ਼ ਹੀ ਦੇ ਰਿਹਾ ਨਾ ਕੰਮ ਸਾਰਾ।
ਹਾਂਜੀ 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 ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਹੋਰ ਛੋਟੇ ਵਧੀਆ ਕੰਮ ਕਰ ਰਿਹਾ ਆਪਣਾ ਬੱਠੀ ਸ਼ਗਿਰਦ ਆ ਆਪਣਾ ਜੀ ਇਹ। ਮੈਂ ਪੰਜੀ ਕੁ ਸਾਲ ਪਹਿਲਾਂ ਇੱਥੇ ਦੁਕਾਨ ਤੇ ਐਸਟੀਡੀ ਲਾਈ, ਜਦੋਂ ਇੱਥੇ ਫੋਨਾਂ ਦਾ ਨਹੀਂ ਕੰਮ ਹੈਗਾ, ਤੇ ਉਦੋਂ ਇਹੋ ਐਸਟੀਡੀ ਆਪਣੀ ਚਲਾਉਂਦਾ ਸੀ।
ਹਾਂਜੀ ਹਾਂਜੀ
ਤੇ ਤੁਹਾਨੂੰ ਪਤਾ ਛੋਟੇ ਜਿਹੇ ਪਰਿਵਾਰ 'ਚ ਉੱਠਿਆ ਬੰਦਾ, ਤੇ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਆਪਣਾ ਕੰਮ ਕਰਨ ਦਿਆ, ਵਧੀਆ ਕਰਨ ਦਿਆ। ਹੋਰ ਸੁਣਾਓ ਤੁਸੀਂ, ਸਭ ਠੀਕ ਠਾਕ ਬਾਕੀ?
ਹਾਂਜੀ ਹਾਂਜੀ ਠੀਕ ਠਾਕ।
ਹੋਰ ਮੁੰਡਿਆ? ਇਹ ਹੁਣ ਸਭ ਤੋਂ ਵੱਡੀ ਉਦਾਹਰਨ ਇਹਦੀ ਇਹ ਦਈਦੀ ਚੈਨਲਾਂ ਤੇ ਵੀ ਦੱਸੀਦਾ ਵਾ ਕਿ ਕਈ ਵੀਰ ਪੈਸੇ ਮੰਗਦੇ ਆ, ਲੱਤ ਬਾਂਹ ਨਾ ਹੋਣ ਕਾਰਨ ਮਿਹਨਤ ਨਹੀਂ ਕਰਦੇ, ਕੰਮ ਨਹੀਂ ਕਰਦੇ। ਹੁਣ ਇਹ ਬੰਦਾ ਕੰਮ ਕਰਨ ਡਿਆ, ਆਪਣੀ ਮਿਹਨਤ ਕਰਨ ਡਿਆ, ਬੈਠਾ ਵਾ, ਠੀਕ ਆ। ਜੇ ਕੋਈ ਨਹੀਂ ਬਿਲਕੁਲ ਵਿਚਾਰੇ ਦੇ ਕੋਲ ਨਹੀਂ, ਕਿਸੇ ਕੋਲ ਲੱਤਾਂ ਬਾਹਾਂ ਦੀ ਕਰਕੇ ਕੋਈ ਜਾਂ ਕੁਛ ਕਿਸੇ ਕਿਸਮ ਦਾ ਕੋਈ ਹੋ ਜਾਂਦਾ ਵੱਡੀ ਹਾਦਸਾ ਹੋਇਆ ਵਾ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ, ਤੇ ਉਹਨਾਂ ਨੂੰ ਚਲੋ ਉਹਨਾਂ ਨੂੰ ਮੌਕਾ ਦਿਓ ਵੀ ਕੋਈ ਕੰਮ ਕਰਨ ਦਾ, ਰੁਜ਼ਗਾਰ ਕਰਨ ਦਾ, ਸਿਵਾਏ ਵੀ ਆ ਪੈਸੇ ਲੈ ਲਾ, ਸ਼ਾਮ ਨੂੰ ਨਸ਼ੇ ਕਰਕੇ ਘਰ ਨੂੰ ਚਲ ਜਾ, ਉਹ ਗੱਲ ਮਾੜੀ ਹੈ। ਹੋਰ ਮੇਰਾ ਵੀਰ, ਤੁਸੀਂ ਬੱਠੀ, ਤੁਹਾਡੇ ਵੀ ਪ੍ਰੋਬਲਮ ਹੈ, ਲੱਤਾਂ ਦੀ ਪ੍ਰੋਬਲਮ ਹੈ, ਤੇ ਕੀ ਕਰੀਦਾ ਆਪਾਂ?
ਹਾਂਜੀ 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 ਆਪਾਂ ਜੀ ਗਰਾਊਂਡ ਤੇ ਗਰਾਊਂਡ ਜਾਈਦਾ, ਮੇਲੇ ਗਰਾਊਂਡ ਜਾਈਦਾ, ਗਰਾਊਂਡ
ਹਾਂਜੀ, ਮੇਲੇ ਦੇ,
ਪੁਸ਼ਅਪ ਲਗਾਉਂਦਾ ਉਹ ਮੇਲਾ ਪੁਸ਼ਅਪ ਲਾਉਂਦਾ
ਹਾਂਜੀ,
ਸਟੈਂਡ ਕਰੀਦਾ ਮੇਲੇ 'ਚ।
ਗਰਾਊਂਡਾਂ 'ਚ।
ਅੱਛਾ ਸਟੰਟ ਕਰਦਾ ਮੇਰਾ ਵੀਰ, ਉਹ ਗੁੱਡ ਗੁੱਡ ਵੈਰੀ ਗੁੱਡ।
ਹਾਂਜੀ ਹਾਂਜੀ
ਆ ਦੇਖੋ ਜੀ, ਇਹ
ਆ ਸਨਮਾਨ ਹੋ ਰਿਹਾ ਜੀ ਇਹਦਾ ਮੋਟਰਸਾਈਕਲ ਨਾਲ।
ਮੋਟਰਸਾਈਕਲ ਮਿਲਣਾ ਇਹਨੂੰ।
ਮੋਟਰਸਾਈਕਲ ਮਿਲਣਾ ਅੱਜ ਇਹਨੂੰ, ਵੈਰੀ ਗੁੱਡ ਵੈਰੀ ਗੁੱਡ।
ਹਾਂਜੀ, ਮੇਲੇ 'ਚ।
ਵੇਖੋ ਯਾਰ, ਜਿਹਨੇ ਬੰਦੇ ਨੇ ਆਪਣੀ ਮਿਹਨਤ, ਆ ਚਿਹਰਾ ਦੱਸਦਾ ਵਾ ਵੀ ਕੋਈ ਉਹ ਨਸ਼ਿਆਂ ਦਾ ਆਦੀ ਨਹੀਂ ਆ। ਅੱਜ ਕੱਲ੍ਹ ਮੁੰਡੇ ਕੀ ਨਸ਼ੇ ਕਰੀ ਜਾਂਦੇ ਆ ਤੇ ਸਿਵਾਏ ਇੱਥੇ ਡਿੱਕ ਡੋਲੇ ਖਾਂਦੇ ਫਿਰਦੇ ਵੱਜਦੇ ਮੈਂ ਵੇਖ ਲਏ ਆ।
ਹਾਂਜੀ ਹਾਂਜੀ
ਤੇ ਹੁਣ ਇਹ ਵੀਰ ਵੀ ਲੱਤਾਂ ਤੋਂ ਹੈ ਆਰੀ ਹੋਣ ਦੇ ਕਾਰਨ ਅੱਜ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਂਦਾ ਵਾ, ਸਟੰਟ ਕਰਦਾ ਵੀ ਨਾ ਵੀਰ, ਕਿਤੇ ਉਹ ਨਹੀਂ ਜਿਹੜਾ ਘੁੰਮਦਾ ਜਿਹਾ ਹੁੰਦਾ ਸੀ ਮੇਲੇ ਤੇ ਹੱਥਾਂ ਨਾਲ, ਤੇ ਹੁਣ ਕਿਹੜਾ ਕਰੀਦਾ ਸਟੰਟ ਆਪਾਂ?
ਹਾਂਜੀ ਹਾਂਜੀ। ਉਹ ਤੇ ਤੋਂ ਥੱਲੇ ਆ ਜੀ। ਹਾਂਜੀ। ਤੇ ਡੰਡ ਵੀ ਮਾਰੀਦੇ ਆ, ਤੁਰ ਵੀ ਲਈਦਾ ਬਾਹਾਂ ਤੇ।
ਬਾਹਾਂ ਤੇ ਤੁਰ ਵੀ ਲਈਦਾ ਡੰਡ। ਮੈਂ ਵੇਂਦਾ ਰਿਹਾ ਵਾਂ।
ਹਾਂਜੀ ਹਾਂਜੀ।
ਆਪਣਾ ਪਿੰਡ ਕਿਹੜਾ ਵਾ?
ਇਹੀ ਹੈ ਪਿੰਡ ਜੀ।
ਰਾਜੋਕੇ ਹੀ ਆ। ਤੇ BAAZ Studio ਮੈਂ ਵੀ ਇਸੇ ਇਲਾਕੇ ਦਾ ਹੀ ਆ, ਤੇ ਮੈਂ ਪੁਰਾਣੇ ਸਮਿਆਂ ਤੋਂ ਵੇਂਦਾ ਆ ਰਿਹਾ ਵੀ ਇੱਕ ਹੱਥਾਂ ਦੇ ਸਮਿਆਂ ਨਾਲ ਮੇਲਿਆਂ 'ਚ ਕਰਦਾ ਹੁੰਦਾ ਸੀ ਮੁੰਡੇ ਸਟੰਟ।
ਠੀਕ। ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਹੈਗੇ ਹੋਰ ਵੀ ਵੀਰ ਹੈਗੇ, ਤੁਸੀਂ ਵੀ ਆ, ਵਧੀਆ ਗੱਲ ਹੈ, ਮਿਹਨਤ ਕਰੋ ਪੁੱਤ ਛੋਟੇ। ਹੋਰ ਨਿੱਕਿਆ ਤੂੰ ਸੁਣਾ ਕੋਈ ਗੱਲਬਾਤ? ਨਹੀਂ ਦੱਸ ਦੇ ਤੂੰ ਵੀ ਕੋਈ ਗੱਲਬਾਤ ਆ, ਕੋਈ ਮਿਹਨਤ ਮੁਹਨਤ ਕਰਦਾ ਤੂੰ ਵੀ ਕਿ ਨਹੀਂ? ਕੰਮ ਕੁਮ ਕਰਿਆ ਕਰੋ।
ਹੋਰ
ਕੀ ਹਾਲ ਆ? ਵਧੀਆ ਵਧੀਆ ਵੀਰ ਜੀ, ਸਭ ਠੀਕ ਠਾਕ। ਆ ਆ ਰਿਹਾ ਜੀ ਬੱਠੀ ਦੇ ਕਸਟਮਰ। ਆ ਦੇਸੀ ਮੁਰਗਾ ਕਿੱਥੇ ਚੁੱਕੀ ਫਿਰਦੇ ਜੇ?
ਉਹ ਕਟਾ ਕੇ ਲਾਈ।
ਅੱਛਾ ਅੱਛਾ, ਕਟਾਉਣਾ ਦੇਸੀ ਮੁਰਗਾ, ਚਲੋ ਵਧੀਆ, ਦੇਸੀ ਵੀ ਚਲੋ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ। ਠੀਕ ਹੈ ਵੀਰ ਜੀ।
ਓਕੇ, ਤੂੰ ਮੇਲਾ ਸਾਂਭ। ਓਕੇ ਓਕੇ, ਤੇ ਆਪਾਂ ਨੂੰ ਨਾ ਛੁੱਟੀ ਦੇ, ਆਪਾਂ ਮਿਲਾਂਗੇ ਫੇਰ।
ਨਾ ਕੋਈ ਗੱਲ
ਕੋਈ ਨਹੀਂ ਆਪਣੇ।
ਚੱਲਦੀ ਹੈ।
ਹਾਂ, ਚਲੋ ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ, ਬਸ ਠੀਕ ਆ।
ਮਾਤਾ ਮੈਂ ਘਰੇ ਦੱਸ ਦੇ ਕਿ
ਠੀਕ ਹੈ ਜੀ, ਬੱਠੀ ਵੀਰ ਦੇ ਕਸਟਮਰ ਆ ਗਏ ਨੇ, ਸ਼ੁਰੂ ਹੋ ਗਿਆ। ਅਜੇ ਤੇ ਚਾਰ ਵਜੇ ਆ ਤੇ ਮੇਲਾ ਦਸ ਵਜੇ ਤੱਕ ਰਾਤ ਦੇ ਪ੍ਰੋਗਰਾਮ ਇੱਥੇ ਚੱਲਣਾ ਵੀਰ ਦਾ ਸਾਡੇ ਦਾ। ਤੇ ਅਸੀਂ ਵੀਰ ਨੂੰ ਡਿਸਟਰਬ ਨਹੀਂ ਜ਼ਿਆਦਾ ਕਰਨਾ, ਉਹਨੂੰ ਕੰਮ ਵੀ ਕਰਨ ਦੇਣਾ, ਮਿਹਨਤ ਵੀ ਕਰਨ ਦੇਣੀ ਆ। ਆਪਣਾ ਕੰਮ 'ਚ ਰੁੱਝ ਗਿਆ, ਕਸਟਮਰ ਵੀ ਪਹੁੰਚ ਗਏ ਕਾਫੀ।
ਅੰਦਰੋਂ ਭਾਂਡੇ ਚੁੱਕ ਲਿਆ
ਤੇ ਧੰਨਵਾਦ ਜੀ ਸਾਰਿਆਂ ਦਾ। ਓਕੇ ਬੱਠੀ ਵੀਰ।
ਉਹ ਇੱਕ ਨਹੀਂ ਕਰਦੇ ਸਾਰਾ ਕੁਛ।
ਬਾਕੀ ਕੋਈ ਰਿਕਾਰਡਿੰਗ ਦਾ। ਓਕੇ ਵੀਰ ਜੀ, ਧੰਨਵਾਦ ਜੀ। ਮੈਂ ਕਿਹਾ ਪੂਰਾ ਨੂੰ ਇਸ ਵੇਲੇ ਰਸ਼ ਸਾਡੇ ਬੱਠੀ ਰਾਜੋਕੇ ਦੇ ਅਜੇ ਚਾਰ ਸਾਢੇ ਚਾਰ ਦਾ ਟਾਈਮ ਸੀ ਤੇ ਗਾਹਕਾਂ ਨੇ ਉਹਦੀ ਦੁਕਾਨ ਭਰਨੀ ਸ਼ੁਰੂ ਕਰਤੀ। ਤੇ ਹੁਣ ਅੱਗੇ ਵੇਖੋ ਵੀ ਅੱਜ ਮੇਲਾ ਵੀ ਆ ਤੇ ਵੈਸੇ ਵੀ ਇਹਦਾ ਤੇ ਚਲੋ ਜਿਨ੍ਹਾਂ ਨੇ ਡੇਲੀ ਆਪਣਾ ਖਾਣ ਪਾਣ ਨੌਨ ਵੈਜ ਜਿਹੜੇ ਬੰਦੇ ਛਕਦੇ ਆ ਉਹਨਾਂ ਕਰਨਾ। ਤੇ ਤੁਹਾਨੂੰ ਕਿਵੇਂ ਲੱਗਾ ਜੀ ਬੱਠੀ ਦਾ?
ਨਹੀਂ, ਬਹੁਤ ਵਧੀਆ ਜੀ, ਉਹ ਆਪਣੀ ਮਿਹਨਤ ਕਰ ਰਿਹਾ। ਵੇਖ ਲਓ, ਇੱਕ ਲੱਤ ਨਾ ਹੋਣ ਦੇ ਬਾਵਜੂਦ ਵੀ ਆਪਣੀ ਫੁੱਲ ਮਿਹਨਤ ਕਰ ਰਿਹਾ।
ਹੂੰ
ਉਹਦੇ ਕੰਮ ਵੀ ਬਹੁਤ ਆਉਂਦਾ ਵਾ, ਵਧੀਆ ਸਾਫ ਸੁਥਰੀ ਚੀਜ਼ ਹੈ, ਸਾਫ ਸੁਥਰੀ ਵੇਚਦਾ।
ਹਾਂ ਬਿਲਕੁਲ ਬਿਲਕੁਲ।
ਮੈਂ ਤੇ ਸਾਰਿਆਂ ਨੂੰ ਇਹੋ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਚੀਜ਼ ਉਤੋਂ ਲਓ ਵੀ ਜਿਹੜੀ ਆਪਣੇ ਵਧੀਆ ਬਣਾਉਂਦਾ, ਉਹ ਤੋਂ ਸਪੈਸ਼ਲ ਜਿੱਦਾਂ ਮਰਜ਼ੀ ਕਟਾ ਕੇ ਜੋ ਮਰਜ਼ੀ ਮੁਰਗਾ ਆਹੋ ਜਿੱਦਾਂ ਮਰਜ਼ੀ।
ਹਾਂ ਹਾਂ, ਤੁਹਾਡੇ ਸਾਹਮਣੇ ਹੀ ਬਣਾਉਂਦਾ ਵਾ, ਵੇਖ ਲਓ, ਕਿਸੇ ਨੂੰ ਓਹਲਾ ਛੱਪਾ ਨਹੀਂ, ਸ਼ਰੇਆਮ ਦਿਲ ਦਾ ਬੰਦਾ, ਸਾ- ਸਿੱਧਾ ਸਾਫ ਬੰਦਾ ਵਾ।
ਹਾਂਜੀ, ਕੋਈ ਕੋਈ ਉਹਨੇ ਫਰਿੱਜ ਨਹੀਂ ਲਾਈ, ਕੋਈ ਫਰਿੱਜ 'ਚ ਨਹੀਂ ਰੱਖਿਆ, ਬਸ ਤੁਸੀਂ ਕਟਾਓ ਤੇ ਆਣ ਕੇ ਤਾਜ਼ਾ ਮੁਰਗਾ ਉਹ ਤੋਂ ਖਾਓ।
ਆ ਬਿਲ ਆ, ਅੱਛਾ, ਤੁਸੀਂ ਫਰਿੱਜ ਵੀ ਵੇਖ ਲਈ?
ਆਹ ਨਾ ਫਰਿੱਜ ਉਹ ਤੋਂ ਹੈ ਹੀ ਨਹੀਂ ਆ, ਉਹ ਸਿਰਫ ਕੋਲਡ ਡਰਿੰਕ ਵਗੈਰਾ ਲੱਗੇ ਬਸ, ਜੇ ਲੱਗੇ ਬਸ ਉਹ ਵੀ।
ਅੱਛਾ, ਆ, ਮਤਲਬ ਕਹਿਣ ਦਾ ਭਾਵ ਵੀ ਉਹ ਸੱਜਰਾ ਹੀ ਲਿਆਉਂਦਾ ਤੇ ਸੱਜਰਾ ਹੀ ਚਾਂ ਚਾਂ ਆਉਣ ਡਈ ਆਵਾਜ਼ਾਂ ਕੋ ਮੁਰਗੇ ਦੀਆਂ।
ਹਾਂਜੀ, ਮੁਰਗਾ ਮਰਗਾ ਨਹੀਂ ਕੋਈ ਲੱਗਾ। ਹਾਂਜੀ, ਸੱਜਰਾ ਹੀ। ਹਾਂਜੀ ਹਾਂਜੀ,
ਤੇ ਕੁੱਲ ਮਿਲਾ ਕੇ ਵੀ ਫਰੈਸ਼।
ਵੀ ਸੱਜਰੀ ਚੀਜ਼ ਖਾਓ, ਸੱਜਰੀ ਚੀਜ਼ ਫਰੈਸ਼।
ਤੇ ਆ ਪਿੰਡਾਂ ਦੇ ਵਿੱਚ ਵੇਖੋ, ਠੀਕ ਹੈ, ਜਿੰਨਾ ਖਾਣਾ ਪੀਣਾ ਹੁਣ ਸਾਨੂੰ ਅਸੀਂ ਕਿ ਫਾਈਵ ਸਟਾਰ ਹੋਟਲ 'ਚ ਵੀ ਖਾਂਦੇ ਬਹਿ ਕੇ, ਤਾਂ ਜਿੰਨਾ ਕਹੀਂ ਖਾਧਾ ਤੇ ਉੱਥੇ ਦੋ ਹਜ਼ਾਰ ਬਿੱਲ ਬਣ ਜਾਣਾ ਹੈ।
ਹਾਂਜੀ ਹਾਂ, ਉੱਥੇ ਵੀ ਕੈਂਡੀਆਂ 'ਚ ਲੱਗਾ ਹੁੰਦਾ ਜੇ।
ਹਾਲਾਂਕਿ ਕੈਂਡੀਆਂ ਦਾ, ਦੂਜਾ ਤੀਜਾ ਵੱਡੇ ਵੱਡੇ ਹੋਟਲਾਂ ਦਾ।
ਹਾਂਜੀ
ਤੇ ਆਹ ਵੇਖੋ, ਨਾਰਮਲ ਥੋੜੇ ਜਿਹੇ ਪੈਸਿਆਂ 'ਚ ਲੋਕਾਂ ਦਾ ਕੰਮ ਕਰੀ ਜਾਣ ਡਿਆ ਵਧੀਆ ਬੰਦਾ, ਨਾਲੇ ਸੱਜਰਾ ਫਰੈਸ਼ ਆਪਦੇ ਕੋਲ।
ਹਾਂਜੀ, ਫਰੈਸ਼, ਜਿੱਦਾਂ ਦਾ ਮਰਜ਼ੀ ਕਟਾ ਕੇ ਆਓ ਖਾਓ, ਜਿੱਦਾਂ ਦਾ ਮਰਜ਼ੀ।
ਉਹ ਇੱਕ ਮੁਰਗਾ ਚੁੱਕੀ ਫਿਰਦਾ ਅੱਜ, ਉਹ ਆਪਣਾ ਮੁਰਗਾ ਹੀ ਲੈ ਕੇ ਆ ਗਏ ਇੱਕ।
ਹਾਂ, ਮੁਰਗਾ ਲੈ ਕੇ ਆ ਗਿਆ।
ਉਹ ਦੋ ਆਏ ਪੰਜ ਸੱਤ ਜੱਟ ਸਾਡੇ, ਉਹ ਆਪਦਾ ਮੁਰਗਾ ਵੀ ਨਾਲ ਦੇਸੀ ਲੈ ਆਇਆ ਤੇ ਨਾਲ ਹੀ ਕਰੇ ਦੇਸੀ ਆਪਦੀ ਦਸ ਦੇਸੀ ਸਮਾਨ ਦੂਜਾ ਵੀ ਲੈ ਆਇਆ, ਸਾਰਾ ਦੇਸੀ।
ਹਾਂਜੀ ਹਾਂ ਹਾਂ, ਨਾਲ ਹੀ ਦੇਸੀ। ਹਾਂ, ਸਾਰਾ ਦੇਸੀ ਹੀ ਕੰਮ ਆ, ਬੰਦੇ ਵੀ ਦੇਸੀ, ਮੁਰਗਾ ਵੀ ਦੇਸੀ, ਬੰਦੇ ਵੀ ਦੇਸੀ, ਮੁਰਗਾ ਵੀ ਦੇਸੀ ਤੇ ਪੈਗ ਵੀ ਦੇਸੀ।
ਬੰਦੇ ਵੀ ਹੈ ਤੇ ਪੈਗ ਵੀ ਦੇਸੀ। ਆ ਨਹੀਂ ਵਾਕਈ ਉਹਨਾਂ ਦਾ ਆ, ਨਹੀਂ ਨਹੀਂ ਉਹ ਨਾਲ ਵੇਖ ਕੇ ਨਾ ਮੈਨੂੰ ਵੀ ਫਿਰ ਉਹਨਾਂ ਦੀ ਵੇਖੋ ਯਾਰੀ, ਇੱਕੋ ਜਿਹੀ ਉਮਰ ਦੇ ਹੂ, ਸੱਠ ਪਲੱਸ ਹੀ ਸਾਰੇ, ਸੱਠ ਪਲੱਸ ਇੱਕੋ ਹੀ ਹੈ ਐ, ਸੱਠ ਪਲੱਸ ਦੇ ਵਧੀਆ ਰਮਾਨ ਰੱਜ ਪੁੱਜ ਕੇ ਜਾਣਗੇ ਘਰ।
ਆਹੋ, ਇਹ ਪੁਰਾਣੀਆਂ ਗੱਲਾਂ ਯਾਦ ਕਰਾਤੀਆਂ ਭਾਜੀ ਉਹਨਾਂ। ਪੁਰਾਣੇ ਬਜ਼ੁਰਗ ਵੀ ਨਾ ਇਦਾਂ ਰੱਖਦੇ ਆ। ਹਾਂ, ਜਾਰੀ ਆ, ਇੱਕੋ ਜਿਹੀ ਉਮਰ ਦੇ ਆ, ਸੱਠ ਪਲੱਸ ਹੀ ਆ। ਆਹ ਤੇ ਗੋਡੇ ਗਿੱਟੇ ਵੇਖ ਲਓ ਕੁੜੀਆਂ ਆਪਣੇ ਵਧੀਆ ਆਉਂਦੇ, ਵਧੀਆ ਤੁਰ ਕੇ ਆਉਂਦੇ, ਉਹ ਗੱਲਬਾਤ ਹੀ।
ਤੇ ਜੇ ਇਸ ਤਰ੍ਹਾਂ ਮੈਂ ਮੈਂ ਨਾ ਵੀ ਜੇ ਬੱਠੀ ਦਾ ਇਦਾਂ ਸਾਥ ਦਿੱਤਾ ਨਾ ਲੋਕਾਂ ਨੇ, ਵੀ ਜਿਵੇਂ ਮਤਲਬ ਬੱਠੀ ਨੂੰ ਤੇ ਮੈਂ ਚਲੋ ਸਾਡਾ ਮੈਂ ਕਹੀਏ ਵੀ ਛੋਟਾ ਭਰਾ ਵੀ ਆ, ਸ਼ਾਗਿਰਦ ਵੀ ਆ, ਸਭ ਕੁਝ ਹੀ ਆ, ਆਪਾਂ ਇਹਨੂੰ ਇਹ ਲਾਈਨ 'ਚ ਉਹਨੇ ਨਾਲੇ ਆਪਣੀ ਹਿਸਟਰੀ ਵੀ ਦੱਸੀ ਆ ਵੀ ਪਹਿਲਾਂ ਉਹ ਟਰੱਕਾਂ ਤੇ ਸੀ ਜਾਂ ਜਿਸ ਤਰ੍ਹਾਂ ਉਹਦੀਆਂ ਲੱਤਾਂ ਦਾ ਐਕਸੀਡੈਂਟ ਹੋ ਗਿਆ।
ਹੂੰ।
ਪਰ ਕੁੱਲ ਮਿਲਾ ਕੇ ਜੇ ਇਸ ਤਰ੍ਹਾਂ ਉਹਨੇ ਉਹਨੇ ਜੇ ਕਿਉਂ ਉਹਨੇ ਕਰਨਾ ਵਾ, ਮੈਨੂੰ ਪਤਾ ਬੰਦੇ, ਮੈਂ ਮੇਰੇ ਨਾਲ ਬੰਦਾ ਉਹ ਰਿਹਾ ਵਾ, ਮੈਨੂੰ ਸਭ ਦਾ ਪਤਾ ਆਪਣੇ ਸ਼ਾਗਿਰਦਾਂ ਦਾ A to Z। Sahib ji ਮੈਨੂੰ ਬੰਦਿਆਂ ਦਾ ਪਤਾ। ਆਪਾਂ ਹੁਣ ਪੰਜਾਹ ਕਿਲੋਮੀਟਰ ਚੱਲ ਕੇ ਆਏ ਆ ਅਸੀਂ, ਭਾਵੇਂ ਪੰਜ ਸੌ ਦਾ ਤੇਲ ਫੂਕਿਆ, ਭਾਵੇਂ ਕੁਛ ਕੀਤਾ, ਮਤਲਬ ਮਸਲਾ ਇਹ ਨਹੀਂ ਵੀ ਇਹ ਤਾਂ ਕੋਈ ਚਿਕਨ ਖਾਣ ਆਏ ਆ ਜਾਂ ਮੱਛੀ ਫਰੀ ਦੀ ਖਾਣ ਆਏ ਆ।
ਹਾਂਜੀ ਬਿਲਕੁਲ, ਅਗਲੇ ਨੇ ਮਾਣ ਕੀਤਾ ਫੁੱਲ। ਹਾਂਜੀ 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 ਹੂੰ, ਮਾਣ ਕੀਤਾ ਉਹਨੇ, ਸਪੈਸ਼ਲ ਫੋਨ ਉਹਨੇ ਤੁਹਾਨੂੰ ਇੰਨੇ ਕੀਤੇ, ਫੇਰ ਆਪਾਂ ਆਏ ਆ।
ਉਹਨੇ ਮਾਣ ਕੀਤਾ। ਉਹ ਅੱਜ ਇੱਕ ਹਫ਼ਤਾ ਹੋ ਗਿਆ ਸੀ ਮੈਨੂੰ ਇਹ- ਹਾਂ ਹਾਂ ਇੱਕ ਹਫ਼ਤਾ ਹੋ ਗਿਆ ਮੈਨੂੰ ਯਾਦ ਕਰਨ ਦੇ ਨੂੰ।
ਹਾਂ
ਕਹਿੰਦਾ ਸਰਦਾਰ ਦੋ ਦਿਨ ਦਾ ਮੇਲਾ ਮੈਂ ਮੇਰਾ ਤੇਰੇ ਨਾਲ ਹੀ, ਤੇ ਦੋ ਦਿਨ ਵਾਸਤੇ ਤੂੰ ਇੱਥੇ ਆਉਣਾ ਹੀ ਦੋਵੇਂ ਦਿਨ।
ਹਾਂਜੀ ਹਾਂ ਬਸ। ਹਾਂਜੀ।
ਮੈਂ ਕਿਹਾ ਵੀ ਚੱਲ ਇੱਕ ਦਿਨ ਤੇ ਪੱਕਾ।
ਹੂੰ।
ਹੁਣ ਅੱਜ ਆਪਾਂ ਗਏ ਆ ਆਪਣੀ ਆਇਓ ਭਗਤ,
ਹਾਂਜੀ। ਹਾਂ
ਉਹਨੇ ਕੋਈ ਅੱਗੋਂ ਸਾਡੀਆਂ ਨਾਸਾਂ ਬੰਦ ਕਰਤੀਆਂ ਚਿਕਨ ਤੇ ਫਿਸ਼ ਤੇ ਸਰਦਾਰ ਆਪਣੇ ਸਾਹਿਬ ਬਹਾਦਰ ਕਹਿੰਦੇ ਵੀ ਨਹੀਂ ਬਾਅਦ ਜ਼ਿਆਦਾ ਹੋ ਗਿਆ ਕੰਮ।
ਹਾਂ ਹਾਂਜੀ ਹਾਂ।
ਤੇ ਮੈਂ ਕਿਹਾ ਨਹੀਂ ਹੁਣ ਉਹਨੇ ਲਿਆਤਾ ਤੇ ਆਪਾਂ ਨੂੰ ਖਾਣਾ ਹੀ ਪੈਣਾ।
ਹਾਂਜੀ ਹਾਂ।
ਤੇ ਚਲੋ ਵਧੀਆ ਜੀ, ਸਾਡਾ ਇੰਜੋਇਮੈਂਟ ਵੀ ਵਧੀਆ ਕਰਾਇਆ।
ਨਹੀਂ, ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ।
ਤੇ ਪਰ ਅੱਜ ਅਸੀਂ ਮੈਂ ਵੀ ਇਹੋ ਹੀ ਹਿਸਾਬ ਲਾਇਆ ਸੀ, ਵੈਸੇ ਤੇ ਅਸੀਂ ਸੱਤ ਵਜੇ ਤੋਂ ਬਾਅਦ ਵਾਲੇ ਆ, ਪਰ ਉਹ ਕਾਰਨ ਪਤਾ ਕੀ, ਮੈਂ ਵੀ ਕੀ ਸੋਚਿਆ ਸੀ ਅਹ, ਆਪਣੇ ਗੁਰਪ੍ਰੀਤ, ਮੈਂ ਕਿਹਾ ਯਾਰ ਉਹਦੀ ਦੁਕਾਨਦਾਰੀ ਆ ਤੇ ਮੇਲਾ ਆਪਾਂ ਨੂੰ ਖਰਾਬ ਨਹੀਂ ਕਰਨਾ।
ਹਾਂਜੀ ਹਾਂ। ਹਾਂਜੀ ਹਾਂਜੀ। ਹੂੰ। ਹਾਂ, ਨਹੀਂ ਠੀਕ ਹੈ।
ਪਤਾ ਕਿਉਂ?
ਹਾਂਜੀ।
ਮੈਨੂੰ ਪਤਾ ਵੀ ਸ਼ਾਮਾਂ ਨੂੰ ਉਹਨੂੰ ਵਾਰ ਨਹੀਂ ਆਉਣਾ, ਉੱਤੋਂ ਪੈਸੇ ਫੜਨ ਦਾ ਤੇ ਉੱਤੋਂ ਕੰਮ ਕਰਨ ਦਾ ਵਾਰ ਟਾਈਮ ਨਹੀਂ ਲੱਗਣਾ।
ਹੂੰ, ਹਾਂ, ਨਹੀਂ ਆਉਣਾ ਵਾ। ਹਾਂ, ਵਾਹ ਨਹੀਂ ਲੱਗਣਾ।
ਮੈਂ ਤਾਂ ਨਾ ਫਰੀਦਕੋਟ ਨਾ ਟਾਈਮ ਨਾ ਹੋ ਗਏ ਤੇ ਟਾਈਮ ਨਾਲ ਹੀ ਮੁੜੀਏ।
ਹੂੰ। ਹਾਂਜੀ ਬਿਲਕੁਲ।
ਆ ਵੇਖੋ ਧੁੱਪੇ ਹੀ ਅਸੀਂ ਆ ਗਏ ਵਾਪਸ, ਵੀ ਚਾਨਣੇ ਹੀ ਆ ਗਏ।
ਹਾਂਜੀ ਹਾਂਜੀ ਹਾਂ।
ਚਾਨਣੇ ਮਤਲਬ ਕਿ ਇਹ ਤਾਂ ਚਾਰ ਸਾਢੇ ਚਾਰ ਦਾ ਟਾਈਮ ਆ ਤੇ ਅਸੀਂ ਤਾਂ ਟਾਈਮ ਨਾਲ ਆ ਗਏ ਆ।
ਹਾਂ, ਇੰਨਾ ਕੀ ਹੈ।
ਹੁਣ ਉਹਦੀ ਦਸ ਵਜੇ ਤੱਕ ਰਾਤ ਦੇ ਪ੍ਰੋਗਰਾਮ ਉਹਦਾ ਚੱਲਣਾ ਤੇ ਠੀਕ ਹੈ, ਉਹਨੂੰ ਮਿਹਨਤ ਕਰਨ ਦਈਏ, ਉਹਨੂੰ ਪੈਸਾ ਕਮਾਉਣ ਦਈਏ। ਜਿਹੜਾ ਕੋਈ ਸੱਜਣ ਮਿੱਤਰ ਅੱਗੇ ਵੱਧਦਾ ਉਹਨੂੰ ਵਧਣ ਦਈਏ। ਇਹ ਥੋੜੀ ਵੀ ਆਪਾਂ ਸੱਜਣਾ ਮਿੱਤਰਾਂ, ਜਿਸ ਤਰ੍ਹਾਂ ਸਾਡੇ ਇੱਥੇ ਸੱਜਣ ਮਿੱਤਰ ਕਰਨ ਦੇ, ਉਹ ਲੱਤਾਂ ਖਿੱਚਣ ਦਾ, ਉਹ ਆਂਦੇ ਵੀ ਤੁਸੀਂ ਅੱਗੇ ਕਿਉਂ ਵਧਣ ਲੱਗੇ, ਤੁਹਾਡੀਆਂ ਲੱਤਾਂ ਖਿੱਚਣੀਆਂ ਸੀ।
ਹੂੰ, ਹੂੰ।
ਅਸੀਂ ਆਨੇ ਆ ਵੀ ਜਿਹੜਾ ਕੋਈ ਉੱਠਦਾ ਉਹਨੂੰ ਠਾਓ।
ਉਹਨੂੰ ਸਗੋਂ ਮਦਦ ਕਰੋ ਉਹਦੀ।
ਹਾਂਜੀ ਬਿਲਕੁਲ, ਜੇ ਕੋਈ ਸੱਜਣ ਭੈਣ ਭਰਾ ਆਪਣਾ ਕੋਈ ਵੱਧਦਾ ਵਾ ਤੇ ਉਹਨੂੰ ਵਧਾਓ।
ਹਾਂਜੀ, ਜਿਹੜਾ ਤਾਂ ਜਾਂਦਾ ਉਹਦਾ ਉਹ। ਹਾਂਜੀ ਹਾਂਜੀ
ਸਾਡੇ ਤੇ ਤੇ ਲੱਤਾਂ ਹੀ ਵੱਢੀ ਜਾਂਦੇ ਯਾਰ। ਮੈਂ ਤੇ ਆ ਥੋੜੇ ਚਿਰ ਨੂੰ ਗੁਰਪ੍ਰੀਤ ਬੜਾ ਪਰੇਸ਼ਾਨ ਰਿਹਾ ਪਿਛਲੇ ਸਮਿਆਂ 'ਚ,
ਹਾਂਜੀ ਹਾਂ, ਨਹੀਂ ਇਹ ਤੇ ਗੱਲ ਹੈਗੀ, ਇਹ ਤਾਂ ਪੱਕੀ ਗੱਲ ਹੈ।
ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਸਾਰਾ ਪਤਾ ਵੀ ਅੱਗੇ ਵਧਣ ਹੀ ਨਹੀਂ ਦਿੰਦੇ, ਲੱਤਾਂ ਖਿੱਚੀ ਜਾਂਦੇ, ਐ ਨਹੀਂ ਕਰਨਾ, ਔਂ ਨਹੀਂ ਕਰਨਾ।
ਹਾਂਜੀ ਹਾਂਜੀ। ਨਹੀਂ ਦਿੰਦੇ, ਹਾਂ, ਨਹੀਂ ਦਿੰਦੇ। ਉਹ ਨਹੀਂ ਕਰਨਾ।
ਅਸੀਂ ਇਹਨੇ ਐਂ ਕਰੋ ਤੇ ਔਂ ਕਰੋ, ਤੇ ਉਹ ਆਂਦੇ ਸਾਨੂੰ ਆਂਦੇ ਐ ਨਹੀਂ ਕਰਨਾ ਤੇ ਔਂ ਨਹੀਂ ਕਰਨਾ।
ਆਪਣੀ ਟ੍ਰੇਡ ਦੇ ਲੋਕ ਆਪਣੀ।
ਹਾਂ ਬਿਲਕੁਲ ਬਿਲਕੁਲ।
ਪਰ ਗਲਤ ਗੱਲ ਹੈ ਯਾਰ। ਅੱਜ ਇਹ ਇੱਕ ਉਦਾਹਰਨ ਆ ਵੀਰੋ, ਇੱਕ ਵੱਡੇ ਐਕਸੀਡੈਂਟ 'ਚ ਉਹਦੀ ਵੱਡੇ ਪੱਟ ਤੋਂ ਲੱਤ ਟੁੱਟੀ ਹੋਈ, ਲੱਥੀ ਹੋਈ ਤੇ ਸਰੀਰ ਇੱਕ ਕੁਇੰਟਲ ਭਾਰਾ ਹੋਇਆ।
ਅਜੇ ਡਾਕਟਰ ਆਂਦਾ ਥੱਲੇ ਵੱਢਣੀ, ਆਂਦਾ ਨਹੀਂ ਉੱਤੋਂ ਵੱਢ ਪੱਟ ਤੋਂ।
ਹਾਂ ਓਕੇ ਡਾਕਟਰ,
ਆਂਦਾ ਡਾਕਟਰ ਮੈਂ ਡਾਕਟਰ ਨੂੰ ਮੈਂ ਕਿਹਾ ਵੀ ਆਹ, ਆਂਦਾ ਥੱਲਿਓਂ ਵੀ ਆਪਣੇ ਇੱਥੋਂ ਤੱਕ, ਇੱਥੋਂ ਵੱਢੀ ਜਿਹੜੀ ਗੋਡੇ ਤੋਂ ਥੱਲੇ, ਤੇ ਉਹਨੇ ਕਿਹਾ ਨਹੀਂ ਗੋਡੇ ਤੋਂ ਉੱਤੇ ਵੱਢ, ਵੀ ਜਿਹੜੀ ਮੇਰੀ ਇਹ ਥੱਲੇ ਕੈਂਸਰ ਹੋਈ ਹੈ ਕਿਤੇ ਉੱਤੇ ਨਾ ਫੈਲ ਜੇ, ਤੂੰ ਗੋਡੇ ਤੋਂ ਉੱਤੋਂ ਵੱਢ।
ਹਾਂ ਹਾਂ ਅੱਛਾ ਇਹ ਗੱਲ ਹੋਈ ਆ।
ਉਹਨੇ ਫਿਰ ਉੱਤੋਂ ਵੱਢੀ ਹੈ ਗੋਡੇ ਤੋਂ, ਆ ਵਢਾਈ ਉਹਨੇ ਉਹ ਗੋਡੇ ਤੋਂ ਉੱਤੋਂ।
ਵੇਖ ਲਓ ਉਹਨੇ ਵਿਚਾਰੇ ਨੇ ਕੀ ਕਿਹਾ ਵੀ ਗੋਡਿਓਂ ਥੱਲੇ ਲੱਤ ਵੱਢਦਾ ਸੀ ਡਾਕਟਰ, ਤੇ ਮੈਂ ਹੀ ਆਖਿਆ ਵੀ ਤੁਸੀਂ ਉੱਤੋਂ ਵੱਢ ਦਿਓ, ਕੈਂਸਰ ਜਿਹੜੀ ਆ ਕਿਤੇ ਤਾਂ ਨਾ ਚੱਲ ਜੇ।
ਹਾਂ, ਆ ਤਾਂ ਨਾ ਚੱਲਦੇ ਆ।
ਤੇ ਅੱਜ ਉਹ ਬੰਦੇ ਨੇ ਚਲੋ ਜਿਵੇਂ ਵੀ ਆ ਨਾ ਆਪਣਾ ਜ਼ਿੰਦਗੀ ਤੇ ਸਭ ਤੋਂ ਵਧੀਆ ਖੁਸ਼ ਦਿਲ ਤੇ ਹੱਸ ਦਿਲ ਜਿਹਾ ਤੇ ਕਿੱਦਾਂ ਜਿੰਦਾ ਦਿਲ ਜਿਹਾ ਨਹੀਂ ਬੰਦਾ
ਹਾਂਜੀ ਹਾਂਜੀ, ਨਾ ਨਾ, ਬਹੁਤ ਉਹਦੇ ਆਪਣੇ ਉਹਦੇ ਉਹਦੀਆਂ ਗੱਲਾਂ ਸੁਣ ਕੇ ਤੇ ਵਾਕਿਆ ਹੁੰਦਾ ਵੀ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ।
ਦੇਖੋ, ਹਾਂ ਜਿੰਦਾ ਦਿਲ ਜਿਹਾ ਬੰਦਾ ਮਿਲਿਆ।
ਉਹ ਮਿਹਨਤ ਕਰਕੇ ਆ, ਮਿਹਨਤ ਕਰਕੇ ਬੰਦਾ ਅੱਗੇ ਆਇਆ।
ਹਾਂ
ਹੁਣ ਵਾਰ ਨਹੀਂ ਵੇਖ ਲਓ ਉਹਦੇ ਵੱਜਣ ਦਿਆ।
ਹਾਂ ਤੇ ਮੈਂ
ਰੱਬ ਵੀ ਸਾਥ ਦਿੰਦਾ ਜਿਹੜਾ ਬੰਦਾ ਮਿਹਨਤ ਕਰਦਾ।
ਤੇ ਮੈਂ ਸਹੀ ਪੁੱਛੋ ਨਾ, ਮੈਂ ਚਲੋ ਕੀ ਵਾਹਿਗੁਰੂ ਨੇ ਕਰਵਾਇਆ ਜੋ ਕਰਵਾਇਆ, ਤੇ ਮੈਨੂੰ ਵੀ ਨਾ ਉਦੋਂ ਵੀ ਵਿਚਾਰਾ ਤਰਲੇ ਨਾਲ ਤੋਂ ਪੰਜੀ ਸਾਲ ਪਹਿਲਾਂ ਜਿਸ ਤਰ੍ਹਾਂ ਵੀ ਇੱਥੇ ਆਪਾਂ ਰਾਜੋਕੇ ਆਏ ਹਾਂ ਵੀ ਸਰਦਾਰ ਮੈਨੂੰ ਰੱਖ ਲਓ ਤੇ ਮੈਂ ਇਸ ਤਰ੍ਹਾਂ ਤੇ ਐਸ ਟੀ ਡੀ ਦੇ ਫੋਨ ਹੀ ਕਰਨੇ ਹੁੰਦੇ ਬੈਠੇ ਆ ਕਰਾਉਣੇ ਹੁੰਦੇ।
ਹਾਂਜੀ। ਹੂੰ। ਹਾਂਜੀ।
ਚਲੋ ਵਧੀਆ, ਐਵੇਂ ਕਹੀਏ ਇਮਾਨਦਾਰੀ ਨਾਲ ਮੈਂ ਐਵੇਂ ਕਵਾਂ ਕਿ ਇੱਥੇ ਬੜੇ ਬੜੇ ਸਾਨੂੰ ਮੇਰੇ ਸ਼ਾਗਿਰਦ ਉਹੋ ਜਿਹੇ ਟੱਕਰੇ ਆ, ਪਰ ਉਹਨੇ ਇਮਾਨਦਾਰੀ ਨਾਲ ਆਪਣੀ ਨਾਲ ਜਿੰਨਾ ਚਿਰ ਕੰਮ ਕੀਤਾ ਵਾ ਵਧੀਆ ਕੀਤਾ।
ਹਾਂ,
ਤੇ ਅੱਜ ਸਾਡਾ ਪਿੱਛੇ ਜੇ ਚਲੋ ਜਿੰਨੀ ਜੋਗੇ ਹੈਗੇ ਆ ਆਪਾਂ ਵੀ ਸਾਥ ਦਿੰਦੇ ਆ ਜੀ ਇਹਦਾ।
ਬਿਲਕੁਲ।
ਜਦੋਂ ਇਹ ਸ਼ੁਰੂਆਤ ਇਹਨੇ ਕੰਮ ਕੀਤੇ ਸੀ ਤੇ ਜੋ ਇਹਦੀ ਮੁਸ਼ਕਲ ਸੀ ਆਪਾਂ ਹੱਲ ਕਰਦੇ ਰਹੇ ਆ।
ਹਾਂਜੀ।
ਤੇ ਅੱਜ ਵੀ ਦਿਲ ਕੀਤਾ ਵੀ ਯਾਰ ਉਹ ਬੰਦੇ ਬਾਰੇ ਗੱਲ ਕੀਤੀ ਜਾਵੇ।
ਹਾਂਜੀ।
ਅਸੀਂ ਮਹਿੰਗੇ ਸ਼ੋਰੂਮਾਂ ਬ੍ਰਾਂਡਾਂ 'ਚੋਂ ਦੂਜਿਆਂ ਤੀਜਿਆਂ 'ਚੋਂ ਅਸੀਂ ਕਿਉਂ ਮਤਲਬ ਮਹਿੰਗਿਆਂ ਨੂੰ ਮਹਿੰਗੇ ਕਰਦੀ ਹੋਈਏ, ਅਸੀਂ ਤੇ ਗਰੀਬ ਨੂੰ ਆਨੇ ਵੀ ਮਹਿੰਗਾ ਹੋ ਤੂੰ।
ਹਾਂਜੀ। ਹਾਂਜੀ ਬਿਲਕੁਲ।
ਤੇ ਇਹ ਕਰਕੇ ਸਾਡਾ ਵੀ ਦਿਲ ਇਸ ਤਰ੍ਹਾਂ ਦਾ, ਤੇ ਸਾਡੇ ਸ਼ਾਗਿਰਦ ਹੋ ਗਏ ਸਾਡੇ ਨਾਲ ਜਿਹੜੇ ਬੰਦੇ ਰਹੇ ਆ ਜਾਂ ਵਰਤ ਰਹੇ ਆ, ਅਸੀਂ ਕਹਿੰਦੇ ਉਹ ਵੀ ਸਾਡੇ ਵਰਗੇ ਹੀ ਹੋਣ। ਤੇ ਚਲੋ ਪਰਮਾਤਮਾ ਬਠੀ ਚਿਕਨ ਸ਼ਾਪ ਨੂੰ ਤਰੱਕੀਆਂ ਬਖਸ਼ੇ। ਤੇ ਬਾਕੀ ਚਲੋ ਜੀ ਉਹ ਹਰ ਡਿਊਟੀ ਆ, ਆਪੋ ਆਪਣੀ ਡਿਊਟੀ ਆ, ਹਰ ਕੰਮ ਦੀ ਡਿਊਟੀ ਆ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਜਿਵੇਂ ਵੀ ਤੁਸੀਂ ਚਿਕਨ ਸ਼ਾਪ ਦੀ ਮਸ਼ਹੂਰੀ ਕਰਦੇ ਉਹ ਯਾਰ ਵਰਲਡ ਤੇ ਚੱਲਣ ਡਿਆ, ਤੁਸੀਂ ਤੇ ਖੂਹ ਦੇ ਡੱਡੂ ਵਾਲੀਆਂ ਗੱਲਾਂ ਨਾ ਕਰਿਆ ਕਰੋ, ਫਿਰ ਮੈਨੂੰ ਤੁਹਾਨੂੰ ਪਤਾ ਗੁੱਸਾ ਚੜ੍ਹ ਜਾਂਦਾ ਹੁੰਦਾ। ਤੇ ਚਲੋ ਜੀ ਧੰਨਵਾਦ ਜੀ ਸਾਰਿਆਂ ਦਾ।